ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਬਾਂ ਜਵੇਹਣੇ, ਕਦੇ ਨਾ ਆਖਣ ਹਾਰੀ ਧਾਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗੇ ਲੈ। ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਬਾਂ ਜਵੇਹਣੇ, ਕਦੇ ਨਾ ਆਖਣ ਹਾਰੀ ਧਾਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗੇ ਲੈ। ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਬਾਂ ਜਵੇਹਣੇ, ਕਦੇ ਨਾ ਆਖਣ ਹਾਰੀ ਧਾਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗੇ ਲੈ। ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਬਾਂ ਜਵੇਹਣੇ, ਕਦੇ ਨਾ ਆਖਣ ਹਾਰੀ ਧਾਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗੇ ਲੈ। ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੰਬਾਂ ਜਵੇਹਣੇ, ਕਦੇ ਨਾ ਆਖਣ ਹਾਰੀ ਧਾਵਣ ਸਾਹਮਣੇ। ਦੁਰਗਾ ਸਭ ਸੰਘਾਰੇ ਰਾਖਸ਼ ਖੜਗੇ ਲੈ।